Amritsar ਦੇ ਰਾਮਤੀਰਥ ਰੋਡ ਤੇ ਪਾਲ ਐਵਨਿਊ 'ਚ ਇੱਕ ਮਕਾਨ ਦੀ ਉਸਾਰੀ ਦੌਰਾਨ ਹੋਈ ਫਾਇਰਿੰਗ ਵਿੱਚ ਇੱਕ ਮਿਸਤਰੀ ਦੀ ਮੌਤ ਹੋ ਗਈ। ਘਟਨਾ ਸ਼ੁੱਕਰਵਾਰ ਸ਼ਾਮ ਦੀ ਹੈ। ਉਸਾਰੀ ਵਿੱਚ ਲੱਗੇ ਮਿਸਤਰੀਆਂ ਅਤੇ ਬਿਜਲੀ ਦਾ ਕੰਮ ਕਰਨ ਵਾਲਿਆਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ। ਮਕਾਨ ਮਾਲਕ ਨੇ ਦੋਹਾਂ ਧਿਰਾਂ ਵਿਚਕਾਰ ਰਾਜ਼ੀਨਾਮਾ ਵੀ ਕਰਵਾ ਦਿੱਤਾ, ਪਰ ਕੁਝ ਸਮਾਂ ਬਾਅਦ ਬਿਜਲੀ ਦਾ ਕੰਮ ਕਰਨ ਵਾਲੇ ਵਾਪਸ ਆਏ ਅਤੇ ਕਥਿਤ ਤੌਰ ਤੇ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਗੁਰਜੀਤ ਸਿੰਘ ਨਾਮੇ ਮਿਸਤਰੀ ਦੀ ਮੌਤ ਹੋ ਗਈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ।
ਪਾਈਪਾਂ ਵਾਲਿਆਂ ਨਾਲ ਹੋਈ, ਬਿਜਲੀ ਵਾਲੇ ਨਾਲ ਹੀ ਤੂੰ ਤੂੰ ਮੈਂ ਹੋਈ ਮਾੜੀ ਜੀ ਥੋੜੀ ਜੀ, ਤੇ ਚਲੋ ਨਿਬੜ ਗਈ ਗੱਲ, ਰਾਜੀਨਾਮਾ ਹੋ ਗਿਆ ਉੱਥੇ, ਬਾਬੂ ਨੇ ਨਿਬੇੜਤਾ ਤੇ ਅਸੀਂ ਮਾਫੀ ਮੰਗ ਲਈ ਕਿ ਚਲੋ ਗਲਤੀ ਹੋ ਗਈ ਆ, ਗਲਤੀ ਹੋ ਗਈ। ਤੇ ਚੱਲ ਗਏ ਫੇਰ, ਚੱਲ ਗਏ ਫੇਰ ਤੇ ਮੁੰਡੇ ਲਿਆਂਦੇ, ਰਫਲਾਂ ਲਿਆਂਦੀ ਉਹਨਾਂ ਨੇ, ਰਫਲਾਂ ਲਿਆਂਦੀ ਤੇ ਗੋਲੀ ਚਲਾਤੀ ਉਹਨਾਂ ਨੇ, ਗੋਲੀ ਸਿਰ 'ਚ ਵੱਜੀ।
ਨੇ ਬਾਰਾਂ ਬੋਰ ਦੀ ਗਨ ਦੇ ਨਾਲ ਫਾਇਰ ਕੀਤੇ ਨੇ, ਜੋ ਇੱਕ ਲੇਬਰ ਹੈ ਅਜੀਤ ਸਿੰਘ, ਅਜੀਤ ਸਿੰਘ ਦੇ ਫਾਇਰ ਲੱਗਾ ਹੈ। ਤੋਂ ਫਾਇਰ ਲੱਗਣ ਤੋਂ ਬਾਅਦ ਉਹਨੂੰ ਹਸਪੀਟਲ ਲੈ ਕੇ ਆਏ ਨੇ, ਪਰੰਤੂ ਇਹਦੀ ਇੱਥੇ ਮੌਤ ਹੋ ਚੁ- ਹੋ ਗਈ ਹੈ। ਤੇ ਅਸੀਂ ਇਹਦੇ ਬ੍ਰਦਰ ਦਾ ਬਿਆਨ ਲੈ ਕੇ ਧਾਰਾ ਤਿੰਨ ਸੌ ਦੋ ਆਈਪੀਸੀ ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਅਸੀਂ ਸ਼ੁਰੂ ਕਰ ਦਿੱਤੀ ਹੈ।